ਕੀ ਬਾਬਾ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਘੁਲੇਵਾਲਾ ਜੀ।
ਆ ਜ਼ਮੀਨ ਕੀ ਗੱਲ ਹੋਈ ਜ਼ਮੀਨ ਨੂੰ, ਆਹ ਜਿਹੜਾ ਕਮਰਾ ਤੁਹਾਡਾ ਡਿੱਗਾ?
ਇਹ ਜ਼ਮੀਨ ਕਮਰਾ ਜੀ, ਇੱਥੇ ਜ਼ਮੀਨ ਸੀ ਤੇ ਭਈਏ ਰੱਖੇ ਸੀ ਤੇ 2023 ਚ ਡਿੱਗ ਪਿਆ। ਬਾਅਦ ਚ ਪੈਸੇ ਵਿਆਜੂ ਸਵਾਏ ਫੜ ਕੇ ਤੇ ਬਣਾਈ ਸੀ। ਬਾਅਦ ਫੇਰ ਆ ਤੁਹਾਡੇ ਸਾਹਮਣੇ ਹੀ ਆ, ਉਸ ਤਰ੍ਹਾਂ ਹੀ ਫੇਰ ਹੋ ਗਈ ਆ। ਇਹਦਾ ਕੋਈ ਜੇ ਕੋਈ ਵੀਰ ਭਰਾ ਮਦਦ ਕਰ ਜ਼ਮੀਨ ਆ ਦਰਿਆ ਹੜ੍ਹ ਆਏ ਕਾਰਨ ਹੀ ਖਰਾਬੀ ਹੋਈ ਆ।
ਹੋਇਆ ਕੀ ਆ?
ਦਰਿਆ ਪੁੱਟ ਕੇ ਲੈ ਗਿਆ, ਤੁਹਾਡੇ ਸਾਹਮਣੇ ਉੱਚੀ ਨੀਵੀਂ ਜਿਸ ਤਰ੍ਹਾਂ ਦੀ ਬਰਬਾਦ ਕਰਕੇ ਰੱਖਤੀ, ਫਸਲ ਰਹਿ ਨਹੀਂ ਗਈ।
ਕਮਰੇ ਵੀ ਡਿੱਗ ਪਏ ਆ?
ਹਾਂਜੀ, ਕਮਰੇ ਵੀ ਡਿੱਗੇ ਆ ਜੀ। ਇਹ ਕਮਰੇ ਦੋ ਆ ਜੀ।
ਅੱਛਾ ਜੀ।
ਹਾਂਜੀ।
ਅੱਛਾ, ਦੋ ਕਮਰੇ ਡਿੱਗ ਪਏ ਆ।
ਹਾਂਜੀ।
ਤੇ ਜ਼ਮੀਨ ਦੇ ਵਿੱਚ ਬੂਟੀ ਪਈ ਤੇ ਰੇਤਾ?
ਹਾਂਜੀ, ਰੇਤਾ ਆ, ਬੂਟੀ ਆ, ਤੁਹਾਡੇ ਸਾਹਮਣੇ ਆ, ਕੈਮਰੇ ਨਾਲ ਵੇਖ ਸਕਦੇ ਜੇ ਇਹਨੂੰ ਘੁਮਾ ਕੇ ਵੀ। ਹਾਂਜੀ।
ਕਿੰਨੀ ਕੁ ਬੂਟੀ ਪੈ ਗਈ ਆ?
ਬੂਟੀ ਹੁਣ ਬੀਜਣ ਯੋਗ ਹੀ ਨਹੀਂ ਰਹੀ, ਜੇ ਉਹ ਜਿਸ ਤਰ੍ਹਾਂ ਦੀ ਵੀ ਹੈ ਆ, ਬਾਹਲੀ ਹੋਈ, ਕੋਈ ਭੋਰਾ ਘੱਟ ਹੋਈ, ਜਦੋਂ ਬੀਜਣ ਯੋਗ ਨਹੀਂ ਰਹਿ ਗਈ, ਨਾ ਹੁਣ ਇੰਨੀ ਸਮਰੱਥਾ ਹੀ ਆ ਬੀਜਣ ਦੀ।
ਹਾਂਜੀ। ਤੇ ਰੇਤਾ ਕਿੰਨੀ ਕਿੰਨੀ ਪੈ ਗਈ ਇਹਦੇ ਚ?
ਰੇਤਾ 4-4 ਫੁੱਟ ਆ ਜੀ।
4-4 ਫੁੱਟ ਰੇਤਾ।
ਹਾਂਜੀ।
ਤੇ ਬੂਟੀ ਹੈ।
ਹਾਂਜੀ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਨੁਕਸਾਨ ਤੁਸੀਂ ਹਿਸਾਬ ਲਓ, ਜੋ ਜ਼ਿਮੀਂਦਾਰ ਦੀ ਜ਼ਮੀਨ ਹੀ ਇਸ ਤਰ੍ਹਾਂ ਬਰਬਾਦੀ ਹੋ ਗਈ, ਫਸਲ ਵਾਲੀ ਨਾ ਰਹਿ ਗਈ ਤੇ।
ਕਿਹੜੀ ਫਸਲ ਬੀਜੀ ਤੁਸੀਂ?
ਫਸਲ ਝੋਨਾ ਸੀ, ਸਾਰਾ ਨੱਪਿਆ ਗਿਆ ਥੱਲੇ ਹੀ।
ਅੱਛਾ ਜੀ।
ਹਾਂਜੀ।
ਤੇ ਝੋਨੇ ਦਾ ਖਰਚਾ ਇਹਦਾ ਕਾਫੀ ਲੱਗਾ ਹੋਣਾ?
ਝੋਨੇ ਦਾ ਖਰਚਾ ਤੁਹਾਨੂੰ ਪਤਾ ਹੀ ਆ, 5000 ਤੇ ਹੁਣ ਲਵਾਈ ਆ ਤੇ ਬਾਕੀ ਜਿਹੜੀਆਂ ਖਾਦਾਂ, ਦਵਾਈਆਂ, ਸਪਰੇਆਂ ਤੇ ਹੋਰ ਖਰਚੇ ਪੈਂਦੇ ਆ।
ਅੱਛਾ।
ਹਾਂਜੀ।
ਤੇ ਕਿਸੇ ਰਿਸ਼ਤੇਦਾਰ ਨੇ ਜਾਂ ਕੋਈ ਭੈਣ ਭਰਾ ਨੇ ਨੀ ਮਦਦ ਕੀਤੀ ਕੋਈ?
ਕੁਛ ਕਿਸੇ ਨੇ ਨਹੀਂ, ਨਾ ਕਿਸੇ ਸੰਸਥਾ ਨੇ, ਨਾ ਕੋਈ ਕਿਸੇ ਤਰ੍ਹਾਂ ਕੋਈ ਪਾਰਟੀ ਨਹੀਂ। ਆਵੇ ਤਾਂ ਤੁਹਾਡੇ ਸਾਹਮਣੇ ਪਈਆਂ ਵਾ, ਜੇ ਕੋਈ ਭਰਾ ਮਦਦ ਕਰ ਸਕਦਾ ਹੋਵੇ ਕਿਸੇ ਤਰ੍ਹਾਂ ਦੀ ਤੇ।
ਤੇ ਜੇਕਰ ਕਿਸੇ ਨੇ ਤੁਹਾਡੀ ਕੋਈ ਪੈਲੀ ਤੇ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਪੈਲੀ ਮੇਰੀ ਪੱਧਰ ਕਰਾ ਕੇ ਦਿੱਤੀ ਜਾਵੇ ਨਾ?
ਹਾਂਜੀ। ਹਾਂਜੀ, ਹਾਂਜੀ, ਪੈਲੀ ਕੋਈ ਭਰਾ ਕਰ ਸਕਦਾ ਹੋਵੇ, ਇੰਨੀ ਕੁ ਹੈਲਪ ਤੇ ਸਾਡੀ ਕਰ ਦੇਵੇ ਜ਼ਰੂਰ।
ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਫੋਨ ਨੰਬਰ ਘਰੇ ਵੱਡਾ 62।
ਹਾਂਜੀ।
83।
ਹਾਂਜੀ।
84।
ਹਾਂਜੀ।
79।
ਹਾਂਜੀ।
45।
ਇੱਕ ਵਾਰੀ ਦੁਬਾਰਾ ਦੱਸ ਦਿਓ।
6283848945।
ਇਹ ਕਿਹਦਾ ਨੰਬਰ ਕਿਹਦਾ ਹੈ?
ਇਹ ਮੇਰੇ ਲੜਕੇ ਦਾ ਘਰੇ ਆ।
ਅੱਛਾ, ਲੜਕੇ ਦਾ ਘਰੇ। ਵੱਡਾ ਫੋਨ ਹੋਣਾ?
ਹਾਂਜੀ, ਵੱਡਾ ਮੇਰੇ ਕੋਲ ਆ, ਛੋਟਾ ਬੀੜੀਆਂ ਵਾਲਾ ਇੱਥੇ।
ਅੱਛਾ।
ਹਾਂਜੀ।
ਤੇ ਜਿਹੜੀ ਹੁਣ ਆਹ ਤੁਹਾਡੀ ਵੀਡੀਓ ਵੇਖਣ ਡਏ ਆ, ਇਹਨਾਂ ਨੂੰ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ ਕਿ ਪੈਸਾ ਦੀ ਤੁਹਾਨੂੰ ਕੋਈ ਲੋੜ ਨਹੀਂ, ਬਸ ਇਹੋ ਹੀ ਇਕੱਲੀ ਜ਼ਮੀਨ ਪੱਧਰ ਕਰਕੇ?
ਹਾਂਜੀ। ਜ਼ਮੀਨ ਪੱਧਰੀ ਕਰ ਦੇਣ ਜੇ ਕੋਈ ਜਿਸ ਤਰ੍ਹਾਂ ਦਾ ਵੀ ਸਾਧਨ ਨਾ ਸਾਡੇ ਕੋਲ ਤੇ ਹੁਣ ਟਰੈਕਟਰ ਵੀ ਨਹੀਂਗਾ ਵੀ ਜਿਹੜੇ ਆਪਦੇ ਨਾਲ ਕਰ ਲਾਂਗੇ।
ਅੱਛਾ।
ਹਾਂਜੀ।
ਇਹ ਟਰੈਕਟਰ ਵੀ ਨਹੀਂ ਹੈਗਾ ਕੋਈ? ਸਾਧਨ ਨਹੀਂ ਹੈਗਾ?
ਸਾਧਨ ਨਹੀਂ ਸਾਡੇ ਕੋਲ ਕੋਈ ਵੀ।
ਨਾ ਤੁਸੀਂ ਰੇਤਾ ਇਹਦੇ ਚੋਂ ਕੱਢ ਸਕਦੇ ਜੇ ਨਾ।
ਰੇਤਾ ਵਿਕਣ ਵਾਲੀ ਵੀ ਨਾ, ਜਾਂ ਤੇ ਖੱਡਾ ਲਵਾ ਲਿਓ, ਕਿਸੇ ਰਕਮ ਦੀ ਵੀ ਨਹੀਂ, ਨਾ ਫਸਲ ਵਾਲੀ ਆ ਤੇ ਨਾ ਵੇਚਣ ਵਾਲੀ ਆ।
ਹਾਂਜੀ।
ਹਾਂਜੀ।
ਤੇ ਘਰ ਦੇ ਹਾਲਾਤ ਜੇ ਵੇਖੀਏ ਤੇ ਉਹ ਕਿਸ ਤਰ੍ਹਾਂ ਦੇ?
ਘਰ ਦੇ ਜਿਸ ਤਰ੍ਹਾਂ ਫਸਲ ਨਾਲ ਜ਼ਿਮੀਂਦਾਰ ਹੁੰਦੇ, ਫਸਲ ਨਾਲ ਹੀ ਤੇ ਜ਼ਿਮੀਂਦਾਰ ਆ ਕਾਹਦਾ। ਹਾਂਜੀ, ਹਾਲਾਤ ਖਰਾਬ ਹੀ ਆ।
ਗੁਰਦੁਆਰੇ ਦੇ ਪਾਠੀ ਸਿੰਘ ਜੋ ਤੁਸੀਂ?
ਹਾਂਜੀ।
ਕਿਹੜੇ ਗੁਰਦੁਆਰੇ?
ਘੁਲੇਵਾਲਾ ਦਾ ਬਾਬਾ ਵੀਰ ਸਿੰਘ ਸਥਾਨ ਤੇ ਆ ਜੀ।
ਪਾਠੀ ਸਿੰਘ ਜੋ।
ਹਾਂਜੀ।
ਤੇ ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰੋਗੇ ਹੁਣ?
ਸਿੱਖ ਜਥੇਬੰਦੀਆਂ ਜਿਹੜੀ ਵੀ ਸੰਪਰਦਾ ਕਿਸੇ ਤਰ੍ਹਾਂ ਕੋਈ ਉਸ ਤਰ੍ਹਾਂ ਵੀਰ ਕੋਈ ਮਦਦ ਕਰਨੀ ਚਾਹਵੇ, ਕੋਈ ਸਾਡੇ ਨਾਲ ਕਰ ਸਕਦਾ ਹੋਵੇ ਤਾਂ ਸਾਡੀ ਜ਼ਮੀਨ ਪੱਧਰੀ ਕਰ ਦੇਵੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।